ਹੁਣ ਤਾਂ ਭੁੱਲਿਆ ਠੰਡ ਵੀ ਗਈ ਹੈ ਨਾ।
ਹਾਂ, ਬਸ ਗਈ ਠੰਡ।
ਹੋਰ ਆ ਗਈਆਂ ਗਰਮੀਆਂ ਜਾਂ ਮੱਛਰ ਜੀ ਹੋ ਗਈ ਭੈਣ ਚੋਦੀ।
ਹਾਂ, ਮੱਛਰ ਹੋ ਰਿਹਾ ਹੈਗਾ।
ਹਮ, ਅੱਜ ਮੈਂ ਢੰਡਾਲੀ ਗਿਆ ਸੀ ਇੱਥੇ ਹੀ, ਉਹ ਭੈਣ ਚੋਦ ਅੱਖਾਂ 'ਚ ਮੱਛਰ ਵੱਜੇ ਯਾਰ ਮੋਟਰਸਾਈਕਲ ਜੇ ਤੇ।
ਅੱਛਾ। ਹਾਂ, ਵਾਹਲਾ ਵੱਜਦਾ ਹੁਣ ਤਾਂ ਮੋਟਰਸਾਈਕਲ ਤੇ।
ਹੋਰ ਹਾਂ ਹਾਂ, ਆ ਕਣਕਾਂ ਵੀ ਆ ਗਈਆਂ ਬਸ ਨਾ।
ਹੂੰ। ਹਾਂ, ਮਹੀਨਾ ਰਹਿ ਗਿਆ ਵੈਸਾ।
ਹਮ, ਬਸ ਆਹੀ ਮਹੀਨਾ ਹੈ ਬਸ।
ਹੂੰ।
ਹੋਰ ਤੂੰ ਠੀਕ ਜਾਨਾ?
ਠੀਕ ਆ, ਵਧੀਆ।
ਦੇਖ ਲੈ, ਪਹਿਲਾਂ ਯਾਰ ਬੰਦੇ ਇਕੱਠੇ ਬਹਿੰਦੇ ਹੁੰਦੇ ਆ ਨਾ, ਅੱਜ ਕੱਲ ਕੋਈ ਨਹੀਂ ਯਾਰ ਹੈਗਾ।
ਹਾਂ, ਸੱਥਾਂ 'ਚ ਬਹਿੰਦੇ ਸੀਗੇ।
ਹੂੰ, ਅੱਜ ਕੋਈ ਭੈਣ ਚੋ ਕੋਈ ਦੇਖ ਕੇ ਨਹੀਂ ਅੱਜ ਇੱਕ ਦੂਜੇ ਨੂੰ।
ਹਾਂ।
ਇਹ ਗੱਲ ਤਾਂ ਮੰਨਦਾ ਤੂੰ?
ਹਾਂ ਵੀ ਇਹ ਬੈਠ ਕੇ ਗਏ।
ਹਾਂ, ਦੋਨੋਂ ਇਕੱਠੇ ਬੈਠ ਕਿਉਂ ਗਏ ਨਾ।
ਹੂੰ।
ਹੋਰ?
ਠੀਕ ਆ, ਵਧੀਆ।
ਚਲੋ ਵਧੀਆ ਚਾਹੀਦਾ।
ਹੂੰ।
ਹਮ, ਆਪਣੇ ਅੱਜ ਟੋਭੇ ਜੇ ਦਾ ਵੀ ਕੰਮ ਯਾਰ ਠੱਪ ਹੀ ਹੋ ਗਿਆ।
ਕਿਵੇਂ?
ਉਹ ਪਹਿਲਾਂ ਵਧੀਆ ਪਸ਼ੂ ਪਸ਼ੂ ਲਿਆਉਂਦੇ ਸੀ, ਹੁਣ ਤਾਂ ਬਸ ਸੁੱਕਿਆ ਪਿਆ ਸਾਰਾ।
ਹਾਂ। ਹਾਂ, ਪਾਣੀ ਹੈ ਹੀ ਨਹੀਂ ਹੁਣ, ਗੰਦਾ ਹੋ ਗਿਆ।
ਹਾਂ ਹੀ ਨਹੀਂ, ਉਹੀ ਤਾਂ ਗੱਲ ਆ, ਗੰਦਾ ਪਾਣੀ ਹੈ ਜਾਂ ਨਾਲੀਆਂ ਦਾ।
ਹਾਂ।
ਹੂੰ, ਪਹਿਲਾਂ ਹੁੰਦਾ ਨਹਿਰੀ ਪਾਣੀ ਆਉਂਦਾ, ਉੱਪਰੋਂ ਖਾਲਾ ਉੱਤੋਂ ਦੀ।
ਹਾਂ, ਨਹਿਰ ਦਾ ਹੁੰਦਾ ਹੁੰਦਾ ਸੀ।
ਹੂੰ, ਪਸ਼ੂ ਵੀ ਵਧੀਆ ਰਹਿੰਦੇ, ਨਹਾਉਂਦੇ ਧੋਂਦੇ, ਪਾਣੀ ਪੀਂਦੇ।
ਹੂੰ। ਹਾਂ।
ਹੁਣ ਤਾਂ ਉਹ ਵੀ ਗੱਲ ਗਈ ਯਾਰ।
ਪਾਣੀ ਘੱਟ ਗਿਆ ਹੁਣ।
ਹਾਂ, ਘਟ ਗਿਆ।
ਹੂੰ।
ਹਮ, ਰਾਤ ਨੂੰ ਗੱਡੀਆਂ ਬੜੀਆਂ ਟੱਪਦੀਆਂ ਯਾਰ ਕਈ ਵਾਰੀ, ਗੱਡੀਆਂ ਗੁੱਡੀਆਂ ਬਹੁਤ ਟੱਪਦੀਆਂ।
ਹੈਂ? ਹਾਂ, ਜਾਂਦੀਆਂ। ਦੁੱਧ ਦੱਧ ਵਾਲੀਆਂ ਨੇ।
ਹੂੰ ਹੂੰ, ਬੋਲਿਆ ਸੜਕ ਵੀ ਐ ਬੰਬ ਵਰਗੀ ਬਣਾਤੀ ਹੈ ਨਾ।
ਹਾਂ, ਇੱਕ ਨੰਬਰ ਬਣਾਤੀ।
ਹੂੰ, ਇਹ ਨੀ ਸਾਰੀ ਜ਼ਿੰਦਗੀ ਜਾਂਦੀ ਹੈ ਨਾ।
ਨਾ ਨਾ।
ਆਪਾਂ।
ਧੀ ਦੇ ਲੰਨ ਦੀ ਉਤਰਿਆ। ਭੈਣ ਦੇ ਲੰਨ ਦੇ ਆਏ ਹੁੰਦੇ ਲੀਂਡ ਵੀ ਅੜ ਅੜ ਕੇ ਦਿੱਤੀ ਦੀ ਲੰਨ। ਮੈਨੂੰ ਲੱਗਦਾ ਭੁੱਕੀ ਤੇਜ਼ ਸੀ ਅੱਜ। ਓਏ, ਕੰਮ ਜੀ ਹੋ ਗਈ ਆ। ਚਲ, ਡਲਾ ਹੈ ਨਹੀਂ, ਪਾਣੀ ਤਾਂ ਹੋਣਾ ਨਹੀਂ ਆ, ਡਲੇ ਨਾਲ ਹੀ ਘਸਾ ਲੈਂਦੇ ਆ, ਕੇਸੀ ਕਰ ਲੈਂਦੇ ਆ, ਹੋਰ ਕੀ ਆ। ਧੀ ਦੇ ਲੰਨ ਤੇ ਆਏ ਹਾਏ, ਕਿਤੇ ਲੀਂਡ ਤੇ ਵੀ ਨਾ ਪੈਰ ਧਰਿਆ ਜਾਵੇ। ਆਏ ਤੇ ਆਏ, ਆਹ ਸ਼ਰਮ ਹੱਥ ਤਾਂ ਘਸਾ ਲਈਏ। ਓਹ ਭੈਣ ਦੇ ਯਾਰ ਦਾ ਆਏ ਰੋਹੀ ਬੈਠਣਾ ਵੀ ਔਖਾ ਹੋ ਜਾਂਦਾ ਰਾਤ ਨੂੰ ਤਾਂ। ਆਏ ਹਾਂ ਹਾਂ, ਅੱਗੇ ਪਾਣੀ ਹੁੰਦਾ ਸਾਰੇ ਛੱਪੜ 'ਚ, ਭੈਣ ਦਾ ਰੂਹੀ ਵਾਲੇ ਹੱਥ ਧੋ ਲੈਂਦੇ। ਹੁਣ ਤਾਂ ਪਾਣੀ ਵੀ ਨਹੀਂ ਕਿਤੇ, ਭੈਣ ਦੇ ਲੰਨ ਦੀ ਕੀਸੀ ਕਰਨੀ ਪੈਂਦੀ ਆ। ਓਏ, ਮੈਨੂੰ ਐ ਲੱਗਦਾ ਕੀਸੀ ਕਰ ਕਰ ਬੁੰਡੀ ਨਾ ਘਸਾਣਾ ਕਿਤੇ। ਪਾਣੀ ਦੀ ਬੋਤਲ ਲਿਆ ਕਰਾਂ ਜੇ ਤੜਕੇ ਤੋਂ ਘਰੇ ਘਰੋਂ ਭਰ ਕੇ ਨਾ।
ਐਨ ਰੋਹੀ ਵਾਲੇ ਹੱਥ ਧੋਤੇ ਜਾਂਦੇ ਆ। ਉਹ ਤਾਂ ਖੈਰ ਕੀਸੀ ਨਾਲ ਵੀ ਉਹੀ ਗੱਲ ਬਣ ਜਾਂਦੀ ਆ, ਪਰ ਭੈਣ ਦੇ ਲੰਨ ਦੀ ਮੱਚਦੀ ਆ ਮਗਰੋਂ, ਜ਼ਖਮ ਹੋ ਜਾਂਦੇ ਬੁੰਡ ਤੇ। ਚੱਲ ਕੀ ਆਦੇ ਭੈਣ ਦਾ ਲੱਕੜਾ ਜਾ, ਐਂ ਕੀ ਹੁੰਦਾਗਾ। ਚੱਲ ਨਾ ਤੋਰਾ ਫੇਰਾ ਹੋ ਜਾਂਦਾ ਮਾੜਾ ਮੋਟਾ ਬੰਦਾ, ਰੋਟੀ ਹਾਜ਼ਮ ਹੋ ਜਾਂਦੀ ਹੈ ਰਾਤ ਨੂੰ। ਹੈਂ, ਤੜਕੇ ਤਾਂ ਉਤਰਦੀ ਨਹੀਂ ਵੀ ਭੈਣ ਦੇ ਲੰਨ ਦੀ, ਆਥਣ ਦਾ ਇਹਨੇ ਟਾਈਮ ਬੰਨ ਲਿਆ ਰੋਡਵੇਜ ਵਾਂਗੂ। ਓ ਹੋ ਹਾਏ, ਰਾਤ ਨੂੰ ਕੌਣ ਆਉਂਦਾ ਹੈਂ? ਭੈਣ ਦੀ ਲੌੜਾ ਲੈਣੇ ਤੁਸੀਂ ਹੌਲੀ ਤੋਰ ਲਓ, ਅੱਗ ਲੱਗੀ ਵਾਲਿਆਂ ਵਾਂਗੂ ਜਾਂਦੇ ਆ। ਭੈਣ ਦੀ ਫੁੱਦੀ ਤੁਸੀਂ ਜਾ ਕੇ ਅੱਗ ਬੁਝਾਉਣੀ ਆ, ਤਾਂ ਹੀ ਤਾਂ ਮੇਰੇ ਸਾਲੇ ਮਰਦੇ ਆ। ਫਿਰ ਰੱਬ ਨੂੰ ਦੋਸ਼ ਦਿੰਦੇ ਆ ਆਖੇ ਭਾਈ ਇਹ ਤਾਂ ਰੱਬ ਨੇ ਕਰਤਾ। ਰੱਬ ਨੇ ਕੀ ਕਰਤਾ? ਆਪਦੀਆਂ ਅੱਖ ਵੀ ਅੱਖਾਂ ਫੁੱਟੀਆਂ ਕਿ ਤੁਹਾਡੀਆਂ ਆਏ ਜਾਂਦੇ ਅੱਗ ਲੱਗੀ ਵਾਲਿਆਂ ਵਾਂਗੂ। ਹੋ ਹੋ ਜਾ ਕੇ ਪਸ਼ੂ ਡੰਗਰ ਬੰਨ੍ਹਣਗੇ ਭਰਾਵਾ।
ਭੋਲੇ ਪਤੋਈ
ਹਾਏ,
ਹਾਂ ਬਈ।
ਆ ਗਰਦਿਆਲ ਨਹੀਂ ਜਾਂਦਾ ਮੈਂ ਖਰਾ
ਹਾਂ, ਉਹੀ ਆ, ਗੁਰਦਿਆਲ ਹੀ ਆ।
ਗਰਦਿਆਲ ਹੀ ਹੈ। ਇਹਨੇ ਆਵਾਜ਼ ਮਾਰ ਖਾ ਹੋ ਜਾ ਗਰਦਿਆਲ ਵੇ।
ਕਿਹੜੇ ਬੋਲੀ ਜਾਂਦੇ ਆ?
ਯਾਰ।
ਆਓ,
ਹੋ ਜਾ, ਕਿੱਧਰ ਚੱਲ ਪਿਆ?
ਕਿਹੜੇ ਆ ਓਏ?
ਉਹ ਤਿੱਤਰ ਆ ਮੈਂ ਚਾ।
ਓਹੋ, ਹੋਰ ਬਾਈ ਤਿੱਤਰਾ
ਵਧੀਆ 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 ਵਧੀਆ।
ਠੀਕ ਆ?
ਤੂੰ ਦੱਸ ਕਿੱਧਰੋਂ
ਹੋਰ ਭੋਲੇ ਸ਼ੇਰਾ?
ਠੀਕ ਆ ਬਾਈ।
ਆਇਆ?
ਓਏ ਇੱਥੇ ਰੋਹੀ ਗਿਆ ਸੀ ਭਰਾਵਾ।
ਓਏ ਭੈਣ ਚ ਹੱਥ ਲਬੇੜ ਤੇ ਨੇ ਛਾਲਾ ਰਹੀ ਜਾ
ਹਾਂ, ਹੱਥ ਤੇਰੇ ਕਾਹਦੇ ਨਾਲ ਲਿਬੜ ਗਏ
ਬਾਈ ਜਾਉਰੀ ਬਾਈ।
ਤੇ ਓਏ ਜੋ ਹੀ ਜਾ ਕੇ ਆਇਆ ਛਾਲੇ ਅੱਛੀ ਲਿਬੜੇ ਹੋ ਕਿਉਂ
ਓਏ? ਤੇ ਤੇ ਰੋਹੀ ਤੂੰ ਨਹੀਂ ਜਾਂਦਾਗਾ?
ਜਾਂਜਾ ਤੂੰ ਹੱਥ ਚੋਚੇ ਗਿਆ?
ਮੈਂ ਤਾਂ ਕੀਸੀ ਕਰਕੇ ਐਸੇ ਹੱਥ ਤਾਂ ਧੋਤੇ ਨਹੀਂ।
ਰੇਤੇ ਵਾਂਗੂ ਨਾਲੇ
ਓਏ ਹੱਥ
ਨਾ ਨਾ ਮਿ- ਨਾ ਭਲੇ
ਤੇ
ਸਾਡੇ
ਮਿੱਟੀ ਨਾਲ ਸਾਫ਼ ਕਰੇ ਹੱਥ ਤਾਂ।
ਆਹ ਕਈ
ਨਹੀਂ ਹੁੰਦੇ ਸਾਫ ਮਿੱਟੀ ਦੇ।
ਲੈ ਹੁੰਦੇ ਕਿਉਂ ਨਹੀਂ ਯਾਰ?
ਮਿੱਟੀਆਂ ਛਾਪ ਤੇ ਕਿੱਧਰ ਚੱਲ ਪਿਆ?
ਕੁਛ ਨਹੀਂ, ਰੋਹੀ ਜਾ ਕੇ ਆਇਆ ਸੀ, ਹੁਣ ਘਰੇ ਜਾਂਦੇ ਪਸ਼ੂ ਡੰਗਰ ਬੰਨਾਂਗੇ ਜਾ ਕੇ।
ਆ ਜਾ ਬਹਿ ਜਾ, ਸੁਣਾ ਦੁੱਖ ਸੁੱਖ ਕੋਈ ਹੋਰ ਹੈ?
ਕੀ ਸੁਣਾ ਕੇ ਦੁੱਖ ਸੁੱਖ, ਤੂੰ ਦੱਸ, ਠੀਕ ਆ?
ਮਾਂ ਵਧੀਆ
ਠੀਕ ਰਹਿੰਦੀ ਆ ਸਿਹਤ?
ਠੀਕ ਹੈ, ਗੋਡੇ ਹੀ ਕੰਮ ਕਰਦੇ ਹੋ ਤੇ ਕੀ ਆ।
ਅੱਛਾ, ਕ- ਗੋਡੇ ਭਾਈ ਹਰੇਕ ਦੀ ਦੁਖਣ ਲੱਗ ਗਏ ਯਾਰ ਤੇ ਤੇਰਾ ਪਤਾ ਨਹੀਂ ਕੀ ਯਾਰ, ਪਾਣੀ ਧਾਣੀ ਚ ਇਹ ਜਿਹਾ ਕੁਛ ਆ, ਹਨਾ?
ਹਾਂ ਹੋ ਜਾ ਹੋ ਜਾ ਹੋ ਜਾ।
ਹਾਂ, ਹੋਰ ਭੋਲਿਆ ਠੀਕ ਆ ਤੇਰਾ?
ਠੀਕ ਆ, ਵਧੀਆ।
ਮੈਂ ਤੇ ਭੋ ਹੈ ਮੈਂ ਤੇ ਭੋਲਾ ਬੱਚੇ ਜੀ, ਮੈਂ ਕਿਹਾ ਇਹ ਗੱਲਾਂ ਜਿਹੀਆਂ ਕਰੀ ਜਾਂਦੇ ਸੀ।
ਹਾਂ, ਅੱਛਾ,
ਮੈਂ ਕਿਹਾ ਅੱਜ ਕੱਲ ਦੇਖ ਲੈ ਕੋਈ ਬੰਜਾ ਬੰਜਾ ਹੀ ਨਹੀਂ ਹੈ।
ਹੁਣ ਬੰਦੇ ਬੈਠਣੋਂ ਹਟ ਗਏ ਤੇ ਤੇਰਾ ਟਾਈਮ ਨਹੀਂ ਰਿਹਾ ਬਈ, ਲੜ ਪੈਂਦਾ ਕੁਸਾ।
ਹੋ ਜੋ ਨਹੀਂ ਨਹੀਂ ਗਿਆ ਬਈ, ਨਹੀਂ ਗਿਆ।
ਜਿਹੜੇ ਫੋਨ ਜੇ ਆ ਗਏ ਨਾ, ਇਹਦੇ ਵਿੱਚ ਹੀ ਵੜੀ ਜਾਣਗੇ, ਵਿੱਚ ਹੀ ਵੜੀ ਜਾਣਗੇ।
ਹਾਂ ਆਹ ਦੇਖ ਮੇਰੇ ਪੋਤੇ ਨੇ ਮੈਨੂੰ ਵੀ ਲੈ ਕੇ ਦਿੱਤਾ ਇੱਕ ਆਹ।
ਅੱਛਾ, ਉਹ ਇਹ ਚ ਇਹ ਚ ਤਾਂ ਯਾਰ ਬਾਹਲਾ ਕੁਛ ਆਉਂਦਾ ਕਹਿੰਦੇ ਯਾਰ।
ਹਾਂ ਬਾਲਾ ਬਾਲਾ
ਨਾਲੇ ਆ ਜੋ ਨੰਗੀਆਂ ਬੁੜੀਆਂ ਜਿਹੀਆਂ ਆਉਂਦੀਆਂ ਚ।
ਉਹ ਯਾ ਮੁੰਡਾ ਕੋਲੇ ਬੈਠਾ ਯਾਰ, ਕੀ ਬੋਲੀ ਜਾਂਦਾ ਯਾਰ।
ਮੁੰਡਾ ਕੀ ਆਦਾ ਫਿਰ ਆ ਗੱਭਰੂ ਆ ਹੈ।
ਤੂੰ ਉਹੀ ਦੇਖੀ ਜਾਂਦਾ ਰਹਿਣਾ, ਉਹੀ ਦੇਖ ਦੇਖਦਾ ਤੂੰ।
ਨਾ ਭੋਲੇ, ਮੈਂ ਤਾਂ ਸੁਣਿਆ ਸੀ ਯਾਰ, ਮੈਂ ਦੇਖਿਆ ਤਾਂ ਹੀ ਨਹੀਂ ਜੀ।
ਅੱਛਾ, ਕੀ ਆ, ਕਿਸੇ ਤੋਂ ਦੇਖ ਲਿਆ
ਹਾਂ
ਮੈਂ ਚੋ ਅੱਜ ਤਾਂ ਮੇਰਾ ਵੀ ਖੁੰਝਾ ਰਹਿ ਗਿਆ ਯਾਰ ਘਰੇ, ਮੈਂ ਉਹਦੇ ਇਸ਼ਾਰੇ ਤੁਰਦਾ ਸੀ, ਮਸੇ ਆਇਆ।
ਵੇ।
ਹਾਂ, ਰੱਖਿਆ ਕਰ ਬਾਈ ਕੋਈ,
ਓਏ ਹੈਗਾ ਸੀ ਖੁੰਝਾ, ਘਰੇ ਰਹਿ ਗਿਆ।
ਇਹਦੇ ਨਾਲ ਇਹ ਆਸਰਾ ਜਿਹਾ ਹੋ ਜਾਂਦਾ।
ਗੁਰਦਿਆਲ ਤੋਂ ਲੈ
ਆਸ਼ਰਾ ਹੋ ਜਾਂਦਾ ਆਸ਼ਰਾ, ਹੋਰ ਤਾਂ ਗੱਲ ਕੀ ਹੈ।
ਹਾਂ, ਹੋਰ ਤਾਂ ਕੀ ਕਰਨਾ, ਕੁੱਤੇ ਬਿੱਲੇ ਤੋਂ ਬਈ ਰਾਤ ਬਰਾਤੇ ਆਏ ਹੋ ਜਾਂਦਾ ਲੋਟਾ।
ਹਾਂ ਰਾਤ ਵੇਲੇ ਤੇ
ਹੋਰ ਪਰਿਵਾਰ ਚ ਠੀਕ ਆ?
ਹਾਂ ਵਧੀਆ। ਤੇਰਾ ਭੋਲਿਆ ਉਹ ਰੋਲਾ ਰੌਲਾ ਜਿਹਾ ਹੋ ਗਿਆ ਸੀ, ਨਿਬੜ ਗਿਆ ਓਏ?
ਮੇਰਾ ਤਾਂ ਨਿਬੜ ਹੀ ਗਿਆ।
ਹੈਂ ਓਏ?
ਹਾਂ।
ਇਹਨੇ ਕੁੜੀ ਜੀ ਨਹੀਂ ਛੇੜਤੀ ਸੀ?
ਹਾਂ ਬੋਲੋ।
ਉਹਨੇ।
ਉਹ ਨਿਬੜਿਆ ਮਸਾਂ।
ਅੱਛਾ ਕਿ ਉਹ ਕੰਜਰ ਜੋ ਹੈ ਜੇ ਕੰਮ ਨਾ ਕਰਿਆ ਕਰ।
ਭੋਲੇ ਦਾ ਪੁੱਛਣਾ ਬ- ਦਸ ਦਿਨ ਤਾਂ ਇਹਦਾ ਝੱਜੂ ਪੈਂਦਾ ਰਿਹਾ।
ਅੱਛਾ ਕਿ ਇਹ ਜੇ ਕੰਮ ਨਾ ਕਰਿਆ ਕਰ ਭੋਲੇ।
ਤੇ ਹੋਰ। ਭੋਲਾ ਕਿਹੜਾ ਹਟਦਾ ਕੰਜਰ ਦਾ। ਹੋਰ ਬਾਈ ਠੀਕ ਆ ਫਿਰ?
ਹਾਂ ਵਧੀਆ, ਤੂੰ ਲੱਛਾ?
ਬਸ ਭਰਾਵਾ ਤੈਨੂੰ ਪਤਾ ਤੇ
ਦੋਨੇ ਬਾਬਾ ਜਵਾਨ ਜਿਹਾ ਲੱਗਣ ਲੱਗ ਗਿਆ।
ਉਹ ਕਿਹੜਾ ਯਾਰ, ਚੋਰਾ ਖਾਈ ਜਾਂਦਾ ਵੜ ਵੜ, ਦੋਨੇ ਜੀ ਆ।
ਅੱਛਾ।
ਬਸ ਥੱਪ ਲੈਂਦੇ ਆ ਦੋ ਰੋਟੀਆਂ ਤੇ ਖਾ ਲੈਂਦੇ ਆ।
ਹਾਂ, ਛੋਟਾ ਵੀ ਔਖਾ ਹੀ ਆ ਯਾਰ ਜਵਾਕ ਜਵੂਕ ਵਾਲਾ।
ਹੋਰ ਹੋਇਆ ਹੀ ਨਹੀਂ ਯਾਰ ਤਿੱਤਰਾ, ਭੈਣ ਚੋਦੇ ਘੱਟੋ ਘੱਟ ਬਾਰਾਂ ਵਰੇ ਹੋ ਗਏ ਹੋਣਗੇ ਮੈਨੂੰ ਲੱਗਦਾ
ਯਾਰ ਤੈਨੂੰ ਮੈਂ ਇੱਕ ਵਾਰੀ ਪਹਿਲਾਂ ਵੀ ਦੱਸਿਆ, ਤੂੰ ਗੱਲ ਹੀ ਨਹੀਂ ਸੁਣੀ ਯਾਰ।
ਕਿਵੇਂ ਹੋਏ?
ਉਹ ਯਾਰ ਇੱਥੇ ਇੱਕ ਬਾਂਜਰੀ ਮੁਕੰਦ ਬਾਬਾ ਰਹਿੰਦਾ।
ਅੱਛਾ, ਬਾਂਦਰੀ ਪਿੰਡ।
ਹਾਂ।
ਅੱਛਾ।
ਉਹਦੇ ਕੋਲ ਜਾ ਕੇ ਦੇਖ, ਪੱਕਾ ਲਾਜੀ ਆ ਪੂਰਾ।
ਓਹੋ ਉਹ।
ਹਾਂ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਜੀ ਇੱਕ ਵਾਰੀ, ਉਹਦੇ ਤੂੰ ਉਹ ਘੱਟ ਆ, ਮੇਰੀ ਗੱਲ ਨੂੰ ਗੌਰ ਨਹੀਂ ਕੀਤੀ ਹੈਗੀ।
ਮੈਂ ਗੌਰ ਨਹੀਂ ਕੀਤੀ ਬਥੇਰੀ ਡਾਕਟਰਾਂ ਤੋਂ ਦਵਾਈ
ਹੋ ਜਾਂਦਾ ਨਹੀਂ।
ਉਹ ਅੱਜ ਨੂੰ ਤਾਂ ਹੋ ਜਾਂਦਾ ਕੰਜਰ ਜਿਹਾ।
ਬੂਟੀ ਦਵਾਈ
ਹਾਂ।
ਉਹ ਆਇਆ ਦਾ ਡਾਕਟਰਾਂ ਤੋਂ ਦਵਾਈ ਬੂਟੀ ਦਵਾਈ ਆ, ਡਾਕਟਰ ਕਹਿੰਦੇ ਭਾਈ ਇਹਦੇ ਅੰਦਰ ਨੁਕਸਾ।
ਓਏ।
ਮੈਨੂੰ ਕਹਿੰਦੇ ਟੀਕਾ ਭਰਾ ਦੇ।
ਚੱਲ ਉਹ ਤਾਂ ਰੱਬ ਦੇ ਛਾਏ ਆਉਣਾ ਨਾ ਆਉਣਾ ਆ, ਤੂੰ ਇੱਕ ਵਾਰੀ ਜਾ ਕੇ ਤਾਂ ਦੇਖ ਜਾ ਕਿ ਨਹੀਂ ਭੁੱਲੇ।
ਨਹੀਂ ਜਾਇਆ ਜਾਣ ਦਾ ਕੀ ਹਰਜਾ।
ਜਾ ਕੇ ਦੇਖ।
ਹਾਂ, ਜਾ ਕੇ ਦੇਖੀ ਤੂੰ।
ਮੇਰੀ ਗੱਲ ਸੁਣ ਲਾ, ਮ- ਜਦੋਂ ਅਸੀਂ ਮੈਂ ਵਾਗਾ ਸ਼ਹਿਰ ਭਾਈ ਲੈ ਕੇ ਉਹਨੂੰ ਤੇ ਡਾਕਟਰ ਕਹਿੰਦੇ ਕਿਵੇਂ ਕਰ ਪਤਾਇਆ ਅਗੇ ਟੀਕਾ ਧਰਾ ਦੇ ਦੇ।
ਹੂੰ। ਅੱਛਾ।
ਮੈਂ ਕਿਹਾ ਡਾਕਟਰ ਨੂੰ ਆਖਿਆ, ਮੈਂ ਕਿਹਾ ਉਰੇ ਆਓ ਮੇਰਾ ਡਾਕਟਰ ਜੀ।
ਹਾਂਜੀ।
ਕਹਿੰਦਾ ਹਾਂ ਦੱਸ ਤਾਇਆ ਕੀ ਆ?
ਅੱਛਾ।
ਮੈਂ ਆਖਿਆ ਯਾਰ, ਮੈਂ ਕਿਹਾ ਯਾਰ ਮੈਸਾਂ ਦੇ ਤਾਂ ਟੀਕੇ ਭਰਦੇ ਸੀਗੇ, ਆ ਬੁੜੀਆਂ ਦੇ ਵੀ ਭਰਨ ਲੱਗ ਗਏ ਹੁਣ।
ਹਾਂ।
ਕਹਿੰਦਾ ਨਹੀਂ ਹਾਂ ਹਾਂ, ਉਹਦੇ ਦੱਸਣ ਦੀ ਗੱਲ ਆ।
ਅੱਜ ਕੱਲ ਤਾਂ ਸਾਰਾ ਕੁਛ ਹੈ। ਹੂੰ।
ਕਹਿੰਦਾ ਨਹੀਂ ਤਾਇਆ ਭਰਿਆ ਜਾਂਦਾ ਟੀਕਾ, ਕਹਿੰਦਾ ਬੁੜੀ ਦੇ ਵੀ ਲੈ।
ਹਾਂ, ਭਰਿਆ ਜਾਂਦਾ ਇਹ 'ਚ ਕੀ ਆ?
ਕਮਾਲ ਦੀ ਗੱਲ ਆ ਯਾਰ ਭੋਲਿਆ।
ਹਾਂ।
ਮੈਂ ਤਾਂ ਭਾਈ ਭਰਾਇਆ ਨਹੀਂ, ਮੈਂ ਕਿਹਾ ਯਾਰ ਕੀ ਐ ਐਵੇਂ ਤਾਰਾ ਜੀਆਂ ਦੇਈ ਜਾਂਦੀ ਸੀ, ਹੱਲ ਨਾ ਜਾਵੇ ਯਾਰ ਦੁਬਾਰੇ।
ਗੁੱਸਾ ਨਾ ਕਰੀ, ਮੈਂ ਭਰ ਦਿੰਦਾ।
ਉਹ ਤੂੰ ਭਰ ਦੇਗਾ ਬਸ।
ਲੈ,
ਓਏ ਗੋਡੇ ਤਾਂ ਤੇਰੇ ਕੰਮ ਨਹੀਂ ਕਰਦੇ।
ਵਾਹ ਓਏ ਤੇ।
ਤੂੰ ਫਿਰ ਮੇਰੇ ਨਾਲ ਬਾਗ ਚੱਲੇਗਾ ਕਿਸੇ ਵੇਲੇ?
ਬਾਗ ਚੱਲੂ, ਦੱਸ ਕਦੋਂ ਜਾਈਏ?
ਹਾਂ ਭੋਲਿਆ, ਤੂੰ ਵੀ ਚੱਲੇਗਾ ਫਿਰ?
ਵਗ ਚੱਲਾਂਗੇ, ਹੁਣੀ ਵਗ ਚੱਲਦੇ ਆ।
ਹੁਣ ਨੂੰ ਭੈਣ ਦੀ ਫੁੱਦੀ ਤੂੰ ਜਹਾਜ਼ ਲਈ ਬੈਠਾ।
ਲੈ ਜਹਾਜ਼ ਨੂੰ ਆ ਤਾਂ ਬਾਟ ਆ ਗਈ।
ਆ ਬਾਟ ਦੇਖ ਲਾ ਓਏ ਤੂੰ ਤਿੱਤਰਾ ਗੱਲਾਂ ਦੇ ਕਰਦਾ ਕੰਜਰ ਦਾ।
ਬਾਗ ਚੱਲਾਂਗੇ, ਭੋਲਾ ਸਹੀ ਕਹਿੰਦਾ ਫਿਰ, ਇਹ 'ਚ ਕੀ ਆ?
ਕੋਈ ਨਹੀਂ, ਆਪਾਂ ਕਿਸੇ ਵੇਲੇ ਫੇਰ ਚੱਲਾਂਗੇ, ਮੈਂ ਤੁਹਾਨੂੰ ਦੱਸੂਗਾ ਚੰਗਾ।
ਚੱਲ ਕੋਈ ਨਾ ਦੱਸ ਹਾਂ।
ਇਹ ਵੀ ਮੌਕਾ ਹੀ ਹੁੰਦਾ ਕੋਈ।
ਇਹ ਵੀ ਛੰਨ ਪੀੜੀ ਦੀ ਗੱਲ ਆ ਐਵੇਂ।
ਮੌਕੇ ਤਾਂ ਕੀ- ਆ ਇਹਦਾ ਮੌਕੇ ਦਾ ਕੀ ਸਦੀਕ ਲੱਗ ਰਿਹਾ ਉੱਥੇ ਭੈਣ ਦੀ ਫੁੱਦੀ ਵਿਗਾਹਾਂ ਦੀ।
ਮੈਂ ਚੱਲ ਠੀਕ ਆ ਬਈ, ਨਾ ਮੰਨ ਕੇ ਨਹੀਂ ਸਾਨੂੰ ਕੀ ਆ, ਜਵਾਕ ਤੂੰ ਲੈਣਾ ਐਸੀ ਥੋੜੀ।
ਉਹ ਮੇਰਾ
ਜਿਆਦੇ ਨੁਕਸ ਪਈ ਜਾਂਦਾ ਜਿੰਨਾ ਟਾਈਮ ਟਪਾਈ ਜਾਂਦਾ।
ਨੁਕਸ ਨਹੀਂ ਭੁੱਲਿਆ, ਮੇਰਾ ਨਾ ਅਸਲ ਪੁੱਛੇ ਮਨ ਹੀ ਉੱਠ ਰਿਹਾ। ਮੈਂ ਕੋਈ ਤਾਂ ਮਤਲਬ ਤਾਗੇ ਤੇ ਵੀ ਤਾਲਾ ਨਹੀਂ ਛੱਡਿਆ, ਕੋਈ ਡਾਕਟਰ ਨਹੀਂ ਛੱਡਿਆ ਭਰਾਵਾ, ਬਾਰਾਂ ਬਰੇ ਹੋ ਗਏ, ਘਰ ਲਟਾ ਲਿਆ, ਮੁੰਡਾ ਨਹੀਂ ਹੋਇਆ। ਛਿੱਕੜ ਮੈਂ ਕਿਹਾ ਕੁੜੀ ਹੋ ਜੇ ਭੈਣ ਚੋਦਾ।
ਫਿਰ ਉਹਦੇ ਕੋਲੇ ਜਾ ਕੇ ਦੇਖ ਤੂੰ।
ਲੈ ਉਹਦੇ ਕੋਲੇ ਪਰਤਿਆ ਲਾਂਗੇ ਭਾਈ।
ਭਾਗ ਹੀ ਪਰਤਿਆਉਣੇ ਕਿ ਨਹੀਂ ਤਿੱਤਰ ਸਿਆਂ?
ਪਟਿਆਈ ਲੈ ਫਿਰ।
ਚੱਲ ਫਿਰ ਬਾਗ ਚੱਲਾਂਗੇ ਕਿਸੇ ਵੇਲੇ।
ਚੱਲ ਕੋਈ ਨਾ, ਦੱਸ ਜੀ।
ਹੈਂ? ਐਂ ਕਰੀ, ਮੇਰੇ ਕੋਲੇ ਤਾਂ ਕੋਈ ਹੈ ਨਹੀਂ, ਫਿਰ ਤੂੰ ਸਕੂਟਰ ਲੈ ਚਲੀ।
ਹੂੰ। ਹਾਂ, ਹੈਗਾ ਆਪਣੇ ਕੋਲ ਸਕੂਟਰ, ਵਗ ਚੱਲਾਂਗੇ, ਕੋਈ ਗੱਲ ਨਹੀਂ।
ਤੇਲ ਮੈਂ ਭਾਈ ਜਿਹੜਾ ਮੱਚਿਆ ਕੋਈ ਦਸਾਂ ਵੀਹਾਂ ਦਾ ਮੈਂ ਪਵਾ ਦੂੰਗਾ।
ਤੇਲ ਤਾਂ ਖਾ ਜੂ ਪੰਜ ਛੇ ਸੱਤ ਸੌ ਦਾ।
ਅੱਛਾ ਜੀ, ਤੇ ਉਹ ਕੋਈ ਪੈਸੇ ਪੂਸੇ ਤਾਂ ਨਹੀਂ ਲੈਂਦਾ?
ਹਾਂਜੀ। ਨਾ ਨਾ, ਫੀ
ਪੈਸੇ ਨਹੀਂ ਲੈਂਦਾ, ਆਪਦੀ
ਅੱਛਾ
ਹਾਂ, ਜਿੰਨਾ ਜਿੰਨਾ ਮੱਥਾ
ਸ਼ਰਧਾ ਨਾਲ ਤੂੰ ਕਿੰਨੇ ਦੇ।
ਅੱਛਾ ਜੀ,
ਹਾਂ,
ਟੇਕ ਬਸ।
ਵੀ ਪਹਿਲਾਂ ਨਹੀਂ ਲੈਂਦਾ, ਮੁੰਡੇ
ਜਿੰਨਾ ਮੱਥਾ
ਨਾ ਨਾ ਨਾ, ਉਹ ਪਹਿਲਾਂ ਵੀ ਜਿੰਨਾ ਮੱਥਾ ਟੇਕਤਾ।
ਹੋਏ ਤੋਂ ਬਾਅਦ ਲੈਂਦਾ ਰੁਪਈਏ। ਅੱਛਾ ਜੀ,
ਹੂੰ, ਉਹ ਤਾਂ ਤੇਰੀ ਸ਼ਰਤ ਆ,
ਬਾਅਦ ਵੀ ਤੂੰ ਆਪਦੀ ਖੁਸ਼ੀ ਨਾਲ ਦੇਂਗਾ।
ਫੇਰ ਤਾਂ ਠੀਕ ਆ।
ਹਾਂ ਸ਼ਰਤ ਹੈ ਤੇਰੀ।
ਬਾਹਲੇ ਤਾਂ ਭਰਾਵਾ ਕਹਿ ਦਿੰਦੇ ਇੱਕੀ ਹਜ਼ਾਰ ਲੱਗੂ, ਗਿਆਰਾਂ ਲੱਗੂ।
ਨਾ ਨਾ, ਉਹ ਜਿਹਾ ਹੈ ਨਹੀਂ ਬਾਬਾ ਸਿਰੇ।
ਹਾਂ, ਦੇਖ ਲਾਂਗੇ ਕਿਸੇ ਵੇਲੇ ਫਿਰ।
ਕਿਸੇ ਵੇਲੇ ਕਿ ਮੈਂ ਹੁਣੇ ਫੋਨ ਲਾਉਣਾ ਯਾਰ, ਗੱਡੀ 'ਚ ਲਈ ਚੱਲਦੇ ਆ।
ਹਾਂ, ਗੱਡੀ ਤੇ ਲੋਟ ਆਊ, ਸਕੂਟਰ ਤੇ ਤਾਂ ਨਹੀਂ ਯਾਰ ਇਸ ਵੇਲੇ ਲੋਟ ਆਉਂਦਾ।
ਅੱਛਾ, ਮੈਂ ਲਾਵਾਂ ਫੋਨ ਫਿਰ?
ਹਾਂ,
ਤੇ ਤਾਂ ਪਾਲਾ ਲੱਗੂਗਾ।
ਪਾਲਾ ਲੱਗੂ, ਨਾਲੇ ਕੋਈ ਭੋਲਿਆ ਵਿੱਚ ਮਾਰ ਕੇ ਯਾਰ ਪਰੇ
ਹਾਂ,
ਨਾ ਨਾ, ਹੁਣੀ ਲੈ ਚੱਲਦੇ ਆ, ਤੇਰਾ ਘਰ ਵੀ ਆ ਸੀ ਨਾਲ।
ਜਾਊਗਾ।
ਫੋਨ ਲਾਉਣਾ ਯਾਰ, ਤੂੰ ਜਾ ਭਰਜਾਈ ਨੂੰ ਤਿਆਰ ਕਰ ਜਾ ਕੇ ਜਾ।
ਮਟਿਆਰ ਨੂੰ ਤਾਂ ਕੀ ਘੋੜੇ ਪੀੜਨੇ ਆ, ਬੈਠਣਾ ਹੀ ਆ।
ਮੈਂ ਜਾ ਫਿਰ, ਜਾ ਜਾ, ਮੈਂ ਹੁਣੀ ਫੋਨ ਕਰਦਾ ਗੱਡੀ ਵਾਲੇ ਨੂੰ।
ਪੈਸੇ ਪੂਸੇ ਹਨ ਨੀ ਮੇਰੇ ਕੋਲੇ ਹੁਣ, ਮੱਥਾ ਤੋੜੇ।
ਨਾ ਨਾ, ਮੈਂ ਬੈਠਾ ਯਾਰ, ਗਜਾਲੇ ਜਾਰੀ ਆਪਣਾ ਨਹੀਂ।
ਗੱਡੀ ਵੀ ਲੈਂਦੇ।
ਚੱਲ ਚੰਗਾ ਫਿਰ, ਲਿਆ ਗੱਡੀ ਇੰਨੇ,
ਕੋਈ ਨਹੀਂ, ਆ ਗਈ ਗੱਡੀ ਤਾਂ ਬਸ, ਮੈਂ ਇਹਨੇ ਫੋਨ ਲਾ ਲਾਂ।
ਲਿਆ ਗੱਡੀ। ਆਹੋ, ਉਹ ਲੈ ਚੱਲੀਓ ਤੂੰ ਵੀ ਨਾਲ ਆ।
ਬਾਗ ਚੱਲੂ ਮੈਂ।
ਇੱਥੇ ਕੀ ਪਰ ਛੁੰਛਣਾ ਫੜਦਾ, ਘਰੇ ਤਾਂ ਆਖਿਆ ਮੜਾ ਜਾ
ਚੱਲ ਆਖੀ ਮੈਂ।
ਆ ਕੇ
ਹੈਲੋ, ਹਾਂ ਬਾਈ, ਗੱਡੀ ਵਿਹਲੀ ਆ ਜਾਂ ਦਸ ਕੁ ਮਿੰਟ? ਹਾਂ, ਉਹ ਤਾਂ ਤੈਨੂੰ ਕੀ ਦੱਸਾਂ ਯਾਰ, ਘੰਟਾ ਦੋ ਲੱਗ ਜਾਣਗੇ। ਬਸ ਛੱਡ ਕੇ ਹੀ ਆ ਜੀ, ਮੁੜ ਕੇ ਤਾਂ ਅਸੀਂ ਆਪੇ ਆ ਜਾਂਗੇ ਘਰੇ ਆ। ਇੱਥੇ ਬਾਂਦਰੀ ਆਇਆ ਸੀ। ਹਾਂ ਚੱਲ ਆ, ਠੀਕ ਹੈ ਠੀਕ ਹੈ, ਆ ਜਾ, ਅੱਡੇ ਤੇ ਹੀ ਆ ਜਾ ਤੂੰ, ਹੁਣੀ ਲੈ ਕੇ ਆ ਜਾ ਯਾਰ, ਐਮਰਜੈਂਸੀ ਆ ਕੋਈ। ਠੀਕ ਹੈ ਠੀਕ ਹੈ। ਲੈ ਭੋਲੇ, ਗੱਡੀ ਚ ਆ ਗਈ।
ਫਿਰ ਵੈਸੇ ਮੌਕਾ ਹੀ ਹੁੰਦਾ ਹੈ।
ਬਸ ਫਿਰ ਚੱਲ ਚੱਲੀਏ ਫਿਰ।
ਹਾਂ, ਚਲੋ ਫਿਰ, ਭਲਾ ਹੋ ਜੂ ਚੱਲ ਕਿਸੇ ਦਾ।
ਹਾਂ,
ਆਏ
ਤੂੰ ਵੀ ਉੜਦੀਆਂ ਦੇ ਮਗਰ ਲੱਗ।
ਓਏ ਆ ਜਾ ਆ ਜਾ, ਗੱਡੀ ਲੰਘ ਗਿਆ ਯਾਰ।
ਕੁਛ ਨਹੀਂ ਹੁੰਦਾ, ਇੱਕ ਵਾਰੀ ਪਰਚਾਵਾ ਲੈ ਲੈਣੇ ਆ ਗਏ।
ਉਹ ਕੌਣ ਦੇ ਖੜੇ ਆ? ਅੱਛਾ ਭਰਜਾਈ, ਇੱਧਰ ਦੀ ਆ ਜਾ ਆ ਜਾ ਆ ਜਾ।
ਚੱਲ ਚੱਲ ਹੋਇਆ, ਮੈਂ ਬੈਠੂ ਇਹਦੇ ਨਾਲ।
ਤੂੰ ਪਰੋਂ ਦੀ ਹੋ ਯਾਰ, ਉੱਤੋਂ ਦੀ ਉੱਤੋਂ ਦੀ ਹੋ ਤੂੰ।
ਓਏ ਓਏ ਕੋਈ ਕਰਦਾ ਏਜੰਟ। ਓ ਜਾ,
ਭੋਲੇ, ਅੱਗੇ ਬਹਿ ਜਾ, ਅੱਗੇ ਬਹਿ ਜਾ, ਪੌਣ ਆ, ਅੱਗੇ ਬਹਿ ਜਾ।
ਚੱਲ ਚੱਲ
ਆ ਜਾ ਆ ਜਾ ਭੋਲਿਆ, ਚਲੋ।
ਚੱਲ ਚੱਲ।
ਆਹਾ, ਆ ਤਾਂ ਤੂੰ ਚੰਗਾ ਕੀਤਾ ਭਾਈ ਤਿੱਤਰਾ।
ਆਹ, ਬਾਈ ਮਾੜੇ ਜਿਹੇ ਸ਼ੀਸ਼ੇ ਤੋਂ ਨਾ। ਠੀਕ ਹੈ।
ਆ ਚਲੋ ਬਾਈ,
ਆ
ਹਾਂ ਹਾਂ,
ਆਰਾਮ ਨਾਲ ਚੱਲੀ ਬਾਈ, ਮਰ ਕੇ ਮਾੜਾ ਜਾ।
ਹਾਂ, ਕਿਉਂ ਗ- ਗਰਮੈਸ਼ ਆਉਂਦੀ ਹੈ ਸ਼ੀਸ਼ੇ ਨੂੰ ਓਏ?
ਗਰਮੈਸ਼ ਨਹੀਂ ਤੇ ਬੇ ਤੁਹਾਨੂੰ ਯਕੀਨ ਆ, ਤੁਸੀਂ ਜਾਂਦੇ ਸੀ ਪਹਿਲਾਂ।
ਹਾਂ ਹਾਂ, ਯਕੀਨ ਹੈ, ਜਵਾਕ ਹੋਊ ਤੈਨੂੰ ਭਰਜਾਈ ਐ ਕਿਉਂ ਕਰਦੀ ਐ?
ਬੇ ਮੈਂ ਤਾਂ ਥੱਕ ਗਈ ਉਹ ਚੇਲਿਆਂ ਕੋਲ, ਮੈਂ ਤਾਂ ਬੁੱਢੀ ਹੋ ਗਈ।
ਤਿੱਤਰ ਤਿੱਤਰ ਕੇ ਰਿਸ਼ਤੇਦਾਰਾਂ ਕੋਲੇ ਹੋਇਆ,
ਹਾਂ ਹੋਇਆ ਬਈ, ਛੱਜ ਹੋਇਆ ਤਾਂ ਹੀ ਕਿਹਾ।
ਇਹਦੇ ਮਾਮੇ ਦੀ ਨੂੰਹ ਕੋਲੇ।
ਚੱਲ ਚੱਲ ਚੱਲ, ਆ ਗਏ ਬੈਠੇ ਇੱਥੇ ਹੀ ਗੁਰਦਿਆਲ।
ਆ ਗਏ।
ਨਹੀਂ ਆ ਦੇਖ, ਇਕੱਠ ਵਾਲਾ ਹੁੰਦਾ ਹੈ ਬਾਬੇ ਦਾ।
ਹਾਂ ਆ ਜਾ ਭਰਜਾਈ, ਇੱਧਰ ਨੂੰ ਆ ਜਾ।
ਵੇ ਗੱਲ ਪੱਕੀ ਆ ਨੀ?
ਆ ਦੇਖ
ਦੇਖ,
ਹੂੰ ਭਰਜਾਈ, ਭਰਜਾਈ ਇੱਧਰ ਨੂੰ ਆ ਜਾ, ਕੋਈ ਗੱਲ ਨਹੀਂ।
ਮੋਟਰਸਾਈਕਲਾਂ ਤੇ ਆਉਂਦੇ ਲੋਕ।
ਵਾਹ, ਬੱਲੇ ਬੱਲੇ ਬੱਲੇ।
ਬਾਬਾ ਪੈਸੇ ਪੂਸੇ ਤਾਂ ਨਹੀਂ ਬਾਹਲੇ ਮੰਗਦਾ?
ਨਾ ਨਾ
ਮੈਂ ਆਖਿਆ ਇਹਨੂੰ ਤਿੱਤਰ ਨੂੰ, ਮੈਂ ਪੈਸੇ ਹੀ ਨਹੀਂ ਸਾਡੇ ਕੋਲੇ।
ਨਾ ਨਾ, ਪੈਸੇ ਕਾਹਦੇ ਲਾਓ, ਆ ਜਾ ਆ ਜਾ ਆ ਜਾ, ਪੈਸੇ ਕਾਹਦੇ ਲੈਣੇ ਆ ਬਾਈ?
ਲੈ ਰੋਕ ਦੇ ਭਾਈ, ਆ ਜਾ ਇੰਦੀ ਆ ਜਾ।
ਧੰਨਵਾਦ ਤੇ ਆ ਜਾ ਆ ਜਾ
ਆਹਾ। ਲੈ, ਬਾਈ ਨੂੰ ਕਹੇ ਮੇਰੀ ਸਾਈਡ ਤੇ ਲਾ ਦੂ ਗੱਡੀ, ਚੰਗਾ।
ਬਾਈ, ਸ਼ਹਿਰ ਤੇ ਲਾ ਕੇ ਆ ਜਾ ਮਹਾਰਾਜਾ।
ਆਹੋ,
ਇੱਥੇ ਲਾ ਦੂ ਬਈ।
ਆਹ ਸਾਈਡ ਤੇ ਕੋਈ ਸਾਧਨ ਆ ਜਾਂਦਾ ਭਾਈ।
ਆ ਜਾਓ ਆ ਜਾਓ,
ਚਲੋ
ਆਹੀ ਆ ਬਾਬੇ ਦਾ ਘਰ।
ਆ ਜਾ ਭਰਜਾਈ, ਮੈਂ ਲੈ ਚੱਲ ਜਾ।
ਆਹ ਇਹੀ ਆ। ਉਹ ਤੂੰ ਕਿਉਂ ਭੈਣ ਦਾ ਯਾਰਾ ਵਿਆਹ ਹੈ ਤੂੰ ਆ ਕਿ ਮੈਂ ਓਏ?
ਓਏ ਐ ਤਾਂ ਆ ਜਾ ਮੈਨੂੰ।
ਓਏ ਹੱਥ ਤੂੰ ਛੱਡ ਓਏ।
ਉਹ
ਓਏ ਐ ਨੀ ਮੈਨੂੰ ਪਤਾ ਬਾਬੇ ਦਾ ਡੇਰੇ।
ਭੈਣ ਦਾ ਯਾਰਾ, ਤੈਨੂੰ ਐ
ਆ ਜਾ ਆ ਜਾ ਆ ਜਾ।
ਇੱਲ ਤਾਂ ਕਰਨ ਨੂੰ ਨਹੀਂ ਹਟਦਾ ਤੇ ਤੇਰਾ ਯਾਰ ਹਨਾ।
ਓਏ ਚਕਾਲੀ ਯਾਰ, ਬਾਬਾ ਮੈਨੂੰ ਪਤਾ ਹੀ ਆ ਕਿੱਥੇ।
ਨਾ ਇਹ ਪੰਜਾਹ ਵਾਰੀ।
ਮੇਰੀ ਗੱਲ ਸੁਣ ਮਾੜੀ ਜਿਹੀ ਉਰੇ ਉੱਥੇ।
ਹਾਂ ਹਾਂ, ਦੱਸ।
ਕਿਤੇ ਬਾਬਾ ਪੈਸੇ ਨਾ ਬਾਹਲੇ ਮੰਗ ਲਏ।
ਉਹ ਨਹੀਂ ਮੰਗਦਾ ਕੁਛ ਨਹੀਂ ਮੰਗਦਾ।
ਉਹ ਨਹੀਂ ਮੰਗਦਾ, ਮੈਂ ਬੈਠਾ ਜਾ ਜਾਏ ਪੇ ਕਿਵੇਂ ਪੈਸੇ ਮੰਗੂ?
ਇਹਦਾ ਰਾਜ ਕਰਵਾ ਸਕਦੇ ਬਾਬੇ ਦਾ।
ਹਾਂ, ਇਹ ਕਹਿੰਦੇ ਮੁੰਡਾ ਹੀ ਹੂੰ, ਮੁੰਡਾ ਮੁੰਡਾ।
ਐ ਨਹੀਂ ਪੈਸੇ ਮੰਗਦਾ
ਮੈਨੂੰ ਤਾਂ ਯਕੀਨ
ਮੁੰਡਾ ਹੀ ਹੋ।
ਹਾਂ,
ਕਿਸੇ ਤੇ ਨਹੀਂ ਬਸ।
ਆ ਜਾ ਆ ਜਾ ਭਰਜਾਈ, ਤੂੰ ਹੀ ਆ।
ਬੇ ਮੇਰਾ ਹੱਥ ਕਿਉਂ ਕਾਮਲੀ ਆ।
ਹੱਥ ਤੈਨੂੰ
ਓਏ ਮੈਨੂੰ ਪਤਾ ਬਾਬਾ ਕਿੱਥੇ ਬਹਿੰਦਾ ਯਾਰ।
ਪਤਾ, ਫਿਰ ਹੱਥ ਤਾਂ ਨਹੀਂ ਫੜਨਾ ਤੂੰ ਓਏ।
ਕੋਈ ਗੱਲ ਨਹੀਂ, ਚੱਲ।
ਇਹ ਲਤਬਾਜੀ ਕਰਦਾ ਤੂੰ
ਆਓ ਬੱਚੇ ਬਾਬੇ ਆਸਣ ਤੇ।
ਬੈਠਾ।
ਹਾਂ,
ਸੰਗਤ ਆ ਗਈ।
ਹਾਂ, ਸੰਗਤ ਆਈ ਆ।
ਰਾਮ ਰਾਮ ਬਾਬਾ ਜੀ।
ਹੋਰ ਕੀ ਹਾਲ ਹੈ ਭਗਤਾ?
ਵਧੀਆ ਵਧੀਆ ਬਾਬਾ ਜੀ, ਤੁਸੀਂ ਦੱਸੋ।
ਜਵਾਨ ਆਓ ਤੇ ਰਾਜੀ ਖੁਸ਼ੀ।
ਹਾਂ, ਰਾਜੀ ਖੁਸ਼ੀ।
ਹੋਰ ਸੁਣਾਓ ਬੇਟਾ।
ਵਧੀਆ ਵਧੀਆ ਬਾਬਾ ਜੀ।
ਹੈਂ ਬਾਬਾ ਇਹ ਮੁਕੰਦ
ਕਿਹੜਾ ਬਾਬਾ ਦਾ?
ਹੋਰ ਵਾਹ ਜੀ ਵਾਹ, ਵਾਹ ਜੀ ਵਾਹ।
ਹਮ, ਵਧੀਆ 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 ਵਧੀਆ।
ਚਲੋ ਵਾਹਿਗੁਰੂ ਭਗਤਾ।
ਆ ਦੇਖਦੇ ਆ ਬਾਬਾ ਜੀ।
ਉਹ ਠੀਕ ਹੋ?
ਵਾਹ ਟੇਕੀ ਚਲੋ ਬਾਬੇ ਮੱਥਾ ਟਿਕਾਉਣ ਵਾਸਤੇ ਬੈਠੇ ਆ। ਹੋਰ ਰਾਜੀ ਖੁਸ਼ੀ।
ਹੋਰ ਭਾਈ ਬਹਾਦਰ ਸਿੰਘ ਠੀਕ ਹੈ ਜੀ?
ਠੀਕ ਹੈ ਠੀਕ ਹੈ, ਤੁਸੀਂ ਸੁਣਾਓ, ਤਗੜੇ ਆਏ?
ਵਧੀਆ ਵਧੀਆ। ਹਾਂ,
ਕਿੰਨੇ ਟੇਕਾ?
ਤੇਰੇ ਕੋਲ ਕਿੰਨੇ ਆ?
ਪੰਜ ਸੌ।
ਉਹ ਬਾਬਾ ਸੇਠਾਂ ਠੀਕ ਨੇ?
ਭਾਈ ਦੇ ਖਾਸਮ ਦੀ ਬੋਤਲ ਨੂੰ ਵੀ ਨਹੀਂ ਬਚਣੇ
ਬੜਾ ਬੱਲੇ ਬੱਲੇ ਮਾਲਕ ਦੀ ਕਿਰਪਾ।
ਪੰਜ ਸੌ ਮੇਰੇ ਕੋਲੇ ਆ।
ਚਲੋ ਵਧੀਆ ਬਾਬਾ ਜੀ ਵਧੀਆ।
ਕਿੱਥੇ ਆ? ਤੂੰ ਤਾਂ ਕਸੂਤੇ ਥਾਂ ਪਾ।
ਚੇਲਾ ਮੰਨ ਲਿਆ ਬਾਬਾ ਫਿਰ ਹੈ।
ਹਾਂ, ਕੇਲਾ ਆਪਣੇ ਕੋਲੇ ਹੈਗਾ ਖੋਪਾ ਜੀ।
ਹਮ, ਬਹਾਦਰ ਹੋਰੀ ਬਹੁਤ ਪੁਰਾਣੇ ਆਉਂਦੇ ਆ ਤੁਹਾਡੇ ਕੋਲ।
ਇਹ ਬਸ ਸੱਟਾ ਸੁੱਟਾ।
ਰਾਮ ਰਾਮ ਬਾਬਾ।
ਉਹ ਬੱਲੇ ਬੱਲੇ, ਹੱਥ ਫਰਾ ਲੈ ਭਗਤਾ, ਤੈਨੂੰ ਆਸ਼ੀਰਵਾਦ ਦੇ ਦੇ।
ਹੱਥ ਤਾਂ ਬਾਹਲਿਆਂ ਨੇ ਫੇਰਤਾ।
ਇਹ ਬਾਬਾ ਨਵੀਂ ਸੰਗਤ ਲਿਆਂਦੀ ਆ ਮੈਂ।
ਅੱਛਾ, ਇਹ ਕਿਹੜੇ ਪਿੰਡੋਂ ਆਇਆ ਭਲਾ ਗੁਰਮੁਖਾ?
ਹਾਂ,
ਹੈਂ ਅਸੀਂ
ਕਿਹੜੇ ਪਿੰਡੋਂ ਆਇਆ?
ਬਾਬਾ ਪੈਰੀ ਪੈਣੀ ਆ।
ਜਿੱਥੇ ਮਰਜੀ ਪਾਇਆ ਮਾਈ। ਹੋਰ ਸੁਣਾ।
ਬਹਿ ਜਾ ਹੁਣ।
ਬਹਿ ਜਾ।
ਬਾਈ ਜੋੜੇ ਲਾ ਲਾ।
ਬਾਈ ਉਹ ਬਾਈ ਉਹ ਹੋਰ ਰਾਜੀ ਖੁਸ਼ੀ ਬੇਟਾ?
ਮੈਂ ਬੈਠਾ ਭਰਜਾਈ, ਮੈਂ ਬਹਿਣਾ ਭਰਜਾਈ ਕੋਲ। ਗੁਰਦਿਆਲ ਤੂੰ ਮਗਰ ਚੱਲ।
ਇੱਧਰ ਬਾਈ ਆ ਮਾਰਾ ਪੋਲਾ ਥਾਂ।
ਵਾਈ ਆ ਬਾਈ ਆ।
ਉਹ ਨਹੀਂ ਨਹੀਂ, ਤੂੰ ਮਗਰ ਚੱਲ, ਮੈਂ ਬਹਿਣਾ ਭਰਜਾਈ ਕੋਲ ਇੱਥੇ।
ਮੈਂ ਤਾਂ ਜਾਣੀ ਆ, ਤੁਸੀਂ ਤਾਂ ਗੰਦ ਵੜਦੇ ਆ।
ਉਹ ਕਿੱਧਰ ਤੂੰ
ਚੰਗਾ ਚੰਗਾ, ਇੱਥੇ ਮਗਰ ਹੋ ਜਾ।
ਹੋਰ ਰਾਜੀ ਖੁਸ਼ੀ ਬੇਟਾ?
ਕਿੱਧਰ ਫਸੀ ਜਾਂਦਾ ਯਾਰ?
ਹਾਂ।
ਓਏ ਮੈਂ ਜਾਣਦਾ ਬਾਬਿਆਂ ਨੂੰ ਖਾਸਾ ਟਾਈਮ ਤੋਂ।
ਇਹ ਮੇਰਾ ਲਿਹਾਜੀ ਇਹ ਪੱਕਾ, ਫਿਰ ਮੈਨੂੰ ਪਤਾ ਤਿੱਤਰ ਸਿੰਘ ਬੜੇ ਦਿਨਾਂ ਤੋਂ ਗੇੜਾ ਮਾਰਦਾ।
ਹਾਂ
ਬਾਬਾ ਜੀ ਮਾੜੀਆਂ ਕਿਤਾਬਾਂ ਜਿਹੀਆਂ ਪਾਸੇ ਕਰ ਲੈਂਦੇ ਆ।
ਬੜੇ ਨਾਲੇ ਨੂਲੇ ਲਮਕਾਏ ਆ ਕੰਜਰ ਦੇ ਬਜ਼ੁਰਗ ਹੀ ਹੋ ਚੱਲਿਆ।
ਆ ਕੱਲੇ ਨਾਲ ਹੀ ਰਹਿ ਗਏ ਬਾਬਾ, ਪੱਲੇ ਹੋਰ ਤਾਂ ਕੁਛ ਨਹੀਂ।
ਬੁੜਕੂ ਦਾ ਨਾ ਕੰਮ ਛੱਡ ਗਿਆ।
ਮੈਨੂੰ ਤਾਂ ਹੈ ਹੀ ਵਜ੍ਹਾ ਜੀ ਲੱਗਦੀ ਆ।
ਚਲੋ ਕੋਈ ਨਹੀਂ, ਤੈਨੂੰ ਦੇਸੀ ਦਵਾਈ ਦੇਊ ਮੈਂ, ਤੈਨੂੰ ਸਿਲਾਜੀਤ ਦੇਊ।
ਹੋਰ ਫੇਰ ਤਾਂ ਬਚਾ ਹੀ ਦੇਵੇ ਸਗੋਂ।
ਕੋਈ ਨਾ, ਪਹਾੜਾਂ ਦੀ ਝੱਗ ਹੁੰਦੀ ਹੈ ਇੱਕ, ਉਹ ਵੀ ਦੇਊ ਤੈਨੂੰ, ਯਾਦ ਕਰੇਗਾ ਬਾਬਿਆਂ ਨੂੰ, ਲਿਖ ਕੇ ਦੇਊ ਕਾਪੀ ਦੇ ਉੱਤੇ।
ਅੱਛਾ, ਲੈ ਕੇ ਕਿਤੇ ਬਾਲਾ ਵੀ ਨਾ ਦੇਰੀ, ਕਿਤੇ ਝਾਲ ਹੀ ਨਾ ਚੱਲੇ।
ਵਾਹ, ਮੈਂ ਕਹਿੰਦਾ ਤੇਰਾ ਬੁੜਕੂ ਦਾ ਨਾ ਮੈਂਟੋ ਜੀ ਮਿੰਟ ਬਸ ਹਿਸਾਬ ਦਾ ਦੇਊ, ਕੋਈ ਨਾ, ਉਹਦੇ ਤੂੰ ਚੁੰਡੀ ਖਾ ਲਿਆ ਕਰੀਂ ਬੱਲੇ ਬੱਲੇ।
ਹਾਂ, ਚੁੰਡੀ।
ਹੋਰ ਸੁਣਾਓ ਬਈ, ਸਾਰੇ ਠੀਕ ਠਾਕ ਜੀ?
ਹਾਂ, ਠੀਕ ਆ ਬਾਬਾ, ਠੀਕ ਆ ਬਸ।
ਹਾਂ ਵਧੀਆ ਬਾਬਾ ਵਧੀਆ, ਤੂੰ ਦੱਸ।
ਚੱਲ ਬਸ ਬੈਠੇ ਸੀ, ਮੈਂ ਕਿਹਾ ਚਲੋ ਬੈਠੇ।
ਹਾਂ,
ਖੋਪਾ ਜੀ, ਉਹ
ਹਾਂਜੀ,
ਅੱਛਾ ਜੀ।
ਮੁੰਡਿਆਂ ਨੂੰ ਖੁਸ਼ ਕਰ ਯਾਰ, ਸੁਣਾਇਆ ਕਰ ਕੋਈ ਗੱਲਬਾਤ।
ਕਰਦਾ ਹੀ ਖੁਸ਼ ਤੇ ਮੈਂ ਆਖਦਾ ਵੀ ਉਹਦਾ ਤਾਂ ਦਾਣਾ ਤੇਰਾ ਦਾਣਾ ਕੰਮ ਕਰਦਾ।
ਉਹ ਤੇਰਾ ਭਲਾ ਹੋ ਜੇ, ਇਹੋ ਜਿਹੀਆਂ
ਇਹ ਚੇਲਾ ਬਾਬਾ ਕਿੱਥੋਂ ਫੇਰ
ਹਾਂ,
ਗੱਲਾਂ ਨਹੀਂ ਕਰਦੇ।
ਨਹੀਂ ਨਹੀਂ, ਫੇਰ ਹੀ ਜਵਾਕ ਹੋਊਗਾ।
ਹੈ ਬਾਬਾ ਜੀ?
ਬੋਂਡ ਤੇ ਬੋਂਡ ਤੇ ਬਹਿਣਗੀਆਂ ਕੰਜਰ ਦੇ।
ਕੋਈ ਨਹੀਂ, ਚੱਲ ਵੇਖੀ ਜਾਊ।
ਹਾਂ ਬਾਬਾ ਜੀ, ਆ ਚੇਲਾ ਕਿੱਥੋਂ ਫੇਰ?
ਇਹ ਆਪਣਾ ਹੈਗਾ ਕੁਰੰਗਰ ਕੁਰ ਕੁਰੰਗਾਂ ਵਾਲੀ ਤੋਂ।
ਉਹ ਅੱਛਾ,
ਅੱਛਾ,
ਹਾਂ, ਕੁਰੰਗਾਂ ਵਾਲੀ ਤੋਂ।
ਕੰਗਾਲੀ।
ਚਲੋ ਚੰਗਾ ਬਾਬਾ, ਚੰਗਾ, ਸਿੱਖ ਜੂ ਕੰਮ ਭਲਾ ਕਰ।
ਇਹ ਬੜੇ ਚਿਰਾਂ ਦਾ ਹੈ, ਬੜੇ ਚਿਰਾਂ ਦਾ ਸੇਵਾਦਾਰ ਕਰ ਸੀਗਾ ਪਹਿਲੇ।
ਅੱਛਾ, ਅਰੇ ਇੱਥੇ ਹੀ ਪੁੰਡ ਮਰਵਾਈ ਜਾਂਦਾ ਬੱਚੀ
ਠੀਕ ਆ ਠੀਕ ਆ ਬਾਬਾ,
ਫਿਰ ਹਾਂ ਆ ਕੇਲਾ ਕੇਲਾ
ਬਾਬਾ ਫਿਰ ਇਹ ਚੇਲਾ। ਅੱਛਾ, ਸਿੱਖ ਗਿਆ ਹੁਆ ਹੁਣ ਤਾਂ।
ਮੈਂ ਕਹਿੰਦਾ ਪੂਰਾ ਰੜਕਾ ਕੱਢ ਦਿੰਦਾ, ਕੋਈ ਧਾਗਾ ਤਵੀਤ ਛੱਟਾ ਲੰਬਰ ਵੀ ਦੇ ਦਿੰਦਾ ਇਹ ਲੰਬਰ।
ਅੱਛਾ, ਬਾਬਾ ਟਾਈਮ ਦਾ। ਅੱਛਾ, ਨੰਬਰ ਦੇ ਦਿੰਦਾ।
ਬਹੁਤ ਬਾਨੀ ਵਾਲਾ ਬਾਬਾ Gurdial,
ਉਹ ਨੰਬਰ ਹੀ ਲੈਣਾ ਹੈ ਇਹਦੇ ਕੋਲ,
ਹਾਂਜੀ,
ਅੱਛਾ ਜੀ,
ਨੰਬਰ ਲੈਣਾ ਹੈ ਬਾਬੇ ਕੋਲੋਂ।
ਨੰਬਰ ਲੈਣਾ ਸੀ ਬਾਬਾ।
ਲੰਬਰ
ਤੈਨੂੰ ਤਾਂ ਹੀ ਲਿਆਂਦਾ Gurdial ਫੇਰ ਹੀ।
ਬਾਬਾ ਚੰਗਾ ਹੈ,
ਚੰਗਾ,
ਲੰਬਰ ਦੇ ਦਿੰਦਾ।
ਹਾਂ ਚੰਗਾ ਬਾਬਾ ਹੈ।
ਵਾਹ ਉਹ ਤੇਰੇ ਕੰਜਰ,
ਵੀ ਵਧੀਆ ਕਰ ਦਿੰਦਾ ਹੈ।
ਚਲੋ ਚੰਗੀ ਗੱਲ ਹੈ ਫਿਰ, ਭਲਾ ਕਰਦਾ ਭਾਈ ਕਿਸੇ ਦਾ।
ਹਾਂ, ਭਲੇ ਭਾਈ ਬਹੁਤ ਬੱਚੇ ਹੋਏ ਹੈਗੇ।
ਤੈਨੂੰ ਬੱਚੇ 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 ਬੱਲੇ ਬੱਲੇ ਆ।
ਅੱਛਾ,
ਪੂਰੇ ਪੱਕੇ ਦਾ ਕੀ ਕਰਦਾ ਹੈ?
ਤੁਸੀਂ ਕਿਹੜੇ ਰੋਗੀ ਆਏ?
ਹੈ
ਬਾਬਾ ਮੈਂ ਦੱਸਦੀ ਆ ਤੈਨੂੰ ਸਾਰੀ ਗੱਲ।
ਤੁਸੀਂ ਕਿਹੜੀ ਗੱਲ ਤੋਂ?
ਬਾਬਾ, ਸਾਡਾ ਤਾਂ ਰੋਗ ਪੁੱਛ
ਚੁੱਪ ਕਰ ਵੇ, ਉਹ ਮਾਰੀ ਨਾ ਭਕਾਈ ਆ, ਉਹਦੇ ਡਾਇਲੌਗ ਮਾਰੀ ਜਾਂਦਾ।
ਹਾਂ, ਤੂੰ ਦੱਸ ਮਾਈ।
ਆ, ਤੂੰ ਭੌਂਕ ਪਾ।
ਬਾਬਾ ਮੈਂ ਦੱਸਦੀ ਆ, ਬਾਰਾਂ ਸਾਲ ਹੋ ਗਏ ਸਾਡੇ ਵਿਆਹ ਨੂੰ, ਬਾਰਾਂ ਸਾਲ ਹੋ ਗਏ ਤੇ ਮੇਰੇ ਜਵਾਕ ਨਹੀਂ ਹੋਇਆ।
ਹਾਂ ਦੱਸੋ। ਬਾਰਾਂ ਸਾਲ? ਅੱਛਾ,
ਬਾਬਾ,
ਕਿਆ
ਉਹ ਤੇਰਾ ਭਲਾ ਹੋ ਜੇ।
ਮੇਰੀ ਗੱਲ ਸੁਣ, ਬਾਰਾਂ ਸਾਲ ਇੱਕ ਬਾਇਆ ਜੀ ਨਾਲ ਕਰਦੀ ਵੀ ਨਹੀਂ ਬੁਰਾ।
ਭੁੱਲਿਆ
ਬਾਰਾਂ ਸਾਲਾਂ ਬਾਅਦ ਤਾਂ ਕੰਜਰ ਦਾ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ।
ਮੈਨੂੰ ਲੱਗਦਾ Gurdial ਭਲੇ ਕੁਛ ਨਹੀਂ ਹੈ ਨਾ,
ਹਾਂ ਹਾਂ ਹਾਂ, ਸਾਡੀ ਤਾਂ ਸੁਣੀ ਜਾਣਾ।
ਲੱਕਾਂ ਨਹੀਂ।
ਤੁਹਾਡੀ
ਬਾਬਾ ਮੈਂ ਬਹੁਤ ਬਾਬਿਆਂ ਕੋਲ ਜਾ ਵੜੀ, ਧੱਕੇ ਖਾ ਲਏ,
ਹਾਂ,
ਇਹ ਤਾਂ
ਆ ਮੈਂ ਤੇਰਾ ਨਾਂ ਸੁਣਿਆ।
ਬਸ।
ਇਹ ਤਾਂ ਤੂੰ ਬੜਾ ਚੰਗੇ ਥਾਂ ਤੇ ਆ ਗਈ। ਮੈਂ ਕਹਿੰਦਾ ਬੱਚਿਆਂ ਦੀਆਂ ਲਾਈਨਾਂ ਲਾ ਦੇਂਗੀ।
ਹਾਂ ਹਾਂ ਹਾਂ,
ਇਹਨੂੰ ਮਕਾਨ ਸਿੰਘ ਕਹਿੰਦੇ ਨੇ ਜੀ।
ਬਾਲੇ ਨਾ ਬਾਬਾ, ਸਾਹਮਣੇ ਨਹੀਂ ਜਾਂਦੇ।
ਹੈਂ?
ਬਾਲੀਆਂ ਲੈਣਾ ਨਾ ਲਾ ਦੀ, ਸਾਹਮਣੇ ਨਹੀਂ ਜਾਂਦੇ ਭਰਾਵਾ।
ਮੈਂ ਮੈਂ ਤੈਨੂੰ ਦੱਸਦੀ ਗੱਲ, ਧਾਗਾ ਕਰਕੇ ਤੂੰ ਮੰਨੇਗਾ ਤੇ ਯਾਦ ਕਰੇਗਾ,
ਭੈਣ ਜੀ ਯਾਰ ਇੱਕ ਤਾਂ ਲੈ ਲੈ ਸਾਂਭਣ ਨੂੰ ਕੀ।
ਇੱਕ ਹੀ ਅੱਖ ਬਾਬੇ ਨੂੰ ਹੈ।
ਜ਼ਿੰਦਗੀ ਦੇ ਵਿੱਚ ਯਾਦ ਕਰੇਗਾ ਬਾਬਿਆਂ ਨੂੰ।
ਹਾਂ
ਹਾਂ, ਜਾ ਤਾਂ ਫਿਰ ਕਰਾਂਗੇ।
ਭੋਲਿਆ, ਤੇਰੀ ਅੱਖ ਠੀਕ ਨਹੀਂ
ਬਾਬਾ ਮੇਰੀ ਗੱਲ ਸੁਣ,
ਹਾਂ,
ਲੱਗਦੀ ਮੈਨੂੰ, ਤੇਰੀ ਅੱਖ ਨਹੀਂ
ਸੁਣ ਲੈ ਬਾਬਾ ਦੁੱਖ।
ਤੇਰੀ ਗੱਦੀ ਤੇ ਮੈਂ ਪੰਜ
ਠੀਕ ਲੱਗਦੀ।
ਹੋਰ ਬੇਟਾ ਲੱਡੂ।
ਕਿਲੋ ਲੱਡੂ ਚੜਾ ਕੇ ਜਾਊਂਗੀ।